ਅੱਠ ਦਿਨਾਂ ਦੀ ਜਦੋਜਹਿਦ ਤੋਂ ਬਾਅਦ ਕਿਸਾਨ ਜਥੇਬੰਦੀਆਂ ਸਰਕਾਰ ਉੱਤੇ ਦਬਾਅ ਪਾ ਕੇ ਸ਼ੁਭਕਰਨ ਸਿੰਘ, ਜਿਹੜਾ ਇੱਕ ਨੌਜਵਾਨ ਕਿਸਾਨ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀ, ਉਸ ਕੇਸ ਦੇ ਵਿੱਚ ਪਰਚਾ ਦਰਜ ਕਰਾਉਣ ਦੇ ਵਿੱਚ ਕਾਮਯਾਬ ਹੋਈਆਂ। ਸਾਰਾ ਪੰਜਾਬ ਨਾਲ ਖੜਿਆ, ਪੰਜਾਬ ਸਰਕਾਰ ਨੂੰ ਲਾਹਨਤਾਂ ਪਈਆਂ, ਤਾਂ ਕਿਤੇ ਕੱਲ ਦੇਰ ਰਾਤ ਪੰਜਾਬ ਸਰਕਾਰ ਨੇ ਇੱਕ ਪਰਚਾ ਦਰਜ ਕੀਤਾ। ਪਰ ਕੀ ਅਸੀਂ ਇਹਨੂੰ ਕਾਮਯਾਬੀ ਕਹਿ ਸਕਦੇ ਹਾਂ? ਕਿਉਂਕਿ ਜਿਸ ਤਰੀਕੇ ਦਾ ਪਰਚਾ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਇਸ ਕੇਸ ਦੇ ਵਿੱਚ ਦਰਜ ਕੀਤਾ ਗਿਆ, ਉਹ ਮੈਨੂੰ ਲੱਗਦਾ ਹੈ ਕਿ ਕਾਫੀ ਨਹੀਂ, ਕਿਉਂਕਿ ਇਹ ਇੱਕ ਜ਼ੀਰੋ FIR ਹੈ ਜਿਹੜੀ ਅਣਪਛਾਤੇ ਲੋਕਾਂ ਦੇ ਖਿਲਾਫ ਕੀਤੀ ਗਈ। ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜ਼ੀਰੋ FIR ਦਾ ਮਤਲਬ ਹੁੰਦਾ ਹੈ ਕਿ ਪੰਜਾਬ ਸਰਕਾਰ ਇਸ ਗੱਲ ਤੋਂ ਤਾਂ ਮੁੱਕਰ ਗਈ ਹੈ ਕਿ ਇਹ ਜਿਹੜੀ ਘਟਨਾ ਹੈ ਇਹ ਪੰਜਾਬ ਦੇ ਵਿੱਚ ਹੋਈ ਹੈ, ਕਿਉਂਕਿ ਜ਼ੀਰੋ FIR ਦਾ ਮਤਲਬ ਹੀ ਇਹ ਹੁੰਦਾ ਹੈ ਕਿ ਘਟਨਾ ਕਿਤੇ ਹੋਰ ਹੋਈ ਹੈ, ਅਸੀਂ ਪਰਚਾ ਪੰਜਾਬ ਦੇ ਵਿੱਚ ਦਰਜ ਕਰ ਰਹੇ ਹਾਂ। ਸੋ ਕੀ ਪੰਜਾਬ ਸਰਕਾਰ ਇਹ ਕਹਿਣਾ ਚਾਹੁੰਦੀ ਹੈ ਕਿ ਖਨੌਰੀ ਜਿੱਥੇ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ ਉਹ ਪੰਜਾਬ ਦੀ ਜਗ੍ਹਾ ਨਹੀਂ ਸੀ? ਇਹ ਮੇਰਾ ਪਹਿਲਾ ਸਵਾਲ ਹੈ। ਦੂਜਾ ਸਵਾਲ ਹੈ ਕਿ ਅਣਪਛਾਤੇ ਕਿਉਂ? ਭਗਵੰਤ ਮਾਨ ਸਾਹਿਬ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜ ਕੇ ਕਹਿੰਦੇ ਸੀ ਕਿ ਕਦੇ ਪੁਲਿਸ ਵੀ ਅਣਪਛਾਤੀ ਹੋਈ ਹੈ, ਕਿਉਂਕਿ ਅਗਰ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਦੀ ਤੈਨਾਤੀ ਹੈ, ਉਹ ਕਿਸੇ ਆਰਡਰਾਂ ਦੇ ਤਹਿਤ ਹੈ, ਉੱਥੇ ਜਿਹੜੇ ਪੁਲਿਸ ਅਫਸਰ ਨੇ, ਪੁਲਿਸ ਮੁਲਾਜ਼ਮ ਨੇ, ਉਹ ਬਾਈ ਨੇਮ ਹੋਣਗੇ, ਫਿਰ ਅਣਪਛਾਤੇ ਲੋਕਾਂ ਦੇ ਖਿਲਾਫ FIR ਕਿਉਂ? ਸਾਡਾ ਪੰਜਾਬ ਸਰਕਾਰ ਦੀ ਸਾਰੀ ਅਫਸਰਸ਼ਾਹੀ, ਏਡੀਜੀਪੀ ਰੈਂਕ ਦੇ ਅਫਸਰ ਖਨੌਰੀ ਬਾਰਡਰ ਦੇ ਉੱਤੇ ਸੀ, ਕੀ ਉਹਨਾਂ ਨੂੰ ਨਹੀਂ ਪਤਾ? ਕਿਉਂਕਿ ਉਹ ਤਾਂ ਰੂਟੀਨ ਦੇ ਵਿੱਚ ਗੱਲਬਾਤ ਕਰ ਰਹੇ ਨੇ ਕਿ ਹਰਿਆਣੇ ਵਾਲੇ ਪਾਸੇ ਕਿਹੜੇ ਅਫਸਰ ਤੈਨਾਤ ਹੈ। ਕੀ ਇਹਨੂੰ ਜਾਣ ਬੁੱਝ ਕੇ ਅਣਪਛਾਤੇ ਰੱਖਿਆ ਗਿਆ, ਖਾਲੀ ਰੱਖਿਆ ਗਿਆ, ਤਾਂ ਕਿ ਕੱਲ ਨੂੰ ਇਹਦੇ 'ਚ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨ ਆਗੂਆਂ ਨੂੰ ਨਾਮਜ਼ਦ ਕਰ ਦਿੱਤਾ ਜਾਵੇ? ਸੋ ਇਹ ਕਿਤੇ ਨਾ ਕਿਤੇ ਸ਼ੁਭਕਰਨ ਸਿੰਘ ਨੂੰ ਇਨਸਾਫ ਦੇਣ ਵਾਲੇ ਪਾਸੇ ਗੱਲ ਨਹੀਂ, ਕਿਉਂਕਿ ਇਹ ਦੋਨੇ ਚੀਜ਼ਾਂ, ਚਾਹੇ ਜ਼ੀਰੋ FIR ਹੋਵੇ, ਚਾਹੇ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਹੋਵੇ, ਕਿਉਂਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਆਪਣੇ ਪਰਚੇ 'ਚ ਇਹ ਕਹਿਣਾ ਚਾਹੁੰਦੀ ਹੈ ਕਿ ਪਤਾ ਹੀ ਨਹੀਂ ਕਿ ਕਤਲ ਹੋਇਆ ਕਿੱਥੇ ਤੇ ਪਤਾ ਹੀ ਨਹੀਂ ਕਿ ਕਤਲ ਕਿਹਨੇ ਕੀਤਾ। ਸੋ ਫਿਰ ਇਹ ਇਨਸਾਫ ਕਾਹਦਾ ਹੋਇਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅੱਜ ਤੁਸੀਂ ਪੰਜਾਬ ਨੂੰ ਜਵਾਬਦੇਹ ਹੋ, ਕਿਸਾਨਾਂ ਨੂੰ ਜਵਾਬਦੇਹ ਹੋ ਕਿ ਤੁਸੀਂ ਸ਼ਰੇਆਮ ਹਰਿਆਣਾ ਪੁਲਿਸ ਦਾ ਪੱਖ ਪੂਰਿਆ, ਹਰਿਆਣੇ ਦਾ ਪੱਖ ਪੂਰਿਆ ਤੇ ਤੁਸੀਂ ਆਪ ਮੰਨੇ, ਤੁਹਾਡੀ ਪੁਲਿਸ ਮੰਨੀ, ਤੁਹਾਡੀ ਸਰਕਾਰ ਮੰਨੀ ਕਿ ਇਹ ਘਟਨਾ ਪੰਜਾਬ ਦੇ ਵਿੱਚ ਨਹੀਂ ਹੋਈ। ਇਹਦੀ ਕੋਈ ਜਵਾਬਦੇਹੀ ਹੈ? ਅੱਠ ਦਿਨਾਂ ਦੀ ਜਦੋਜਹਿਦ ਤੋਂ ਬਾਅਦ ਕਿਸਾਨ ਜਥੇਬੰਦੀਆਂ ਸਰਕਾਰ ਉੱਤੇ ਦਬਾਅ ਪਾ ਕੇ ਸ਼ੁਭਕਰਨ ਸਿੰਘ, ਜਿਹੜਾ ਇੱਕ ਨੌਜਵਾਨ ਕਿਸਾਨ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀ, ਉਸ ਕੇਸ ਦੇ ਵਿੱਚ ਪਰਚਾ ਦਰਜ ਕਰਾਉਣ ਦੇ ਵਿੱਚ ਕਾਮਯਾਬ ਹੋਈਆਂ।
ਸਾਰਾ ਪੰਜਾਬ ਨਾਲ ਖੜਿਆ, ਪੰਜਾਬ ਸਰਕਾਰ ਨੂੰ ਲਾਹਨਤਾਂ ਪਈਆਂ, ਤਾਂ ਕਿਤੇ ਕੱਲ ਦੇਰ ਰਾਤ ਪੰਜਾਬ ਸਰਕਾਰ ਨੇ ਇੱਕ ਪਰਚਾ ਦਰਜ ਕੀਤਾ। ਪਰ ਕੀ ਅਸੀਂ ਇਹਨੂੰ ਕਾਮਯਾਬੀ ਕਹਿ ਸਕਦੇ ਹਾਂ? ਕਿਉਂਕਿ ਜਿਸ ਤਰੀਕੇ ਦਾ ਪਰਚਾ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਇਸ ਕੇਸ ਦੇ ਵਿੱਚ ਦਰਜ ਕੀਤਾ ਗਿਆ, ਉਹ ਮੈਨੂੰ ਲੱਗਦਾ ਹੈ ਕਿ ਕਾਫੀ ਨਹੀਂ, ਕਿਉਂਕਿ ਇਹ ਇੱਕ ਜ਼ੀਰੋ FIR ਹੈ ਜਿਹੜੀ ਅਣਪਛਾਤੇ ਲੋਕਾਂ ਦੇ ਖਿਲਾਫ ਕੀਤੀ ਗਈ। ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜ਼ੀਰੋ FIR ਦਾ ਮਤਲਬ ਹੁੰਦਾ ਹੈ ਕਿ ਪੰਜਾਬ ਸਰਕਾਰ ਇਸ ਗੱਲ ਤੋਂ ਤਾਂ ਮੁੱਕਰ ਗਈ ਹੈ ਕਿ ਇਹ ਜਿਹੜੀ ਘਟਨਾ ਹੈ ਇਹ ਪੰਜਾਬ ਦੇ ਵਿੱਚ ਹੋਈ, ਕਿਉਂਕਿ ਜ਼ੀਰੋ FIR ਦਾ ਮਤਲਬ ਹੀ ਇਹ ਹੁੰਦਾ ਹੈ ਕਿ ਘਟਨਾ ਕਿਤੇ ਹੋਰ ਹੋਈ ਹੈ, ਅਸੀਂ ਪਰਚਾ ਪੰਜਾਬ ਦੇ ਵਿੱਚ ਦਰਜ ਕਰ ਰਹੇ ਹਾਂ। ਸੋ ਕੀ ਪੰਜਾਬ ਸਰਕਾਰ ਇਹ ਕਹਿਣਾ ਚਾਹੁੰਦੀ ਹੈ ਕਿ ਖਨੌਰੀ ਜਿੱਥੇ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ ਉਹ ਪੰਜਾਬ ਦੀ ਜਗ੍ਹਾ ਨਹੀਂ ਸੀ? ਇਹ ਮੇਰਾ ਪਹਿਲਾ ਸਵਾਲ ਹੈ। ਦੂਜਾ ਸਵਾਲ ਹੈ ਕਿ ਅਣਪਛਾਤੇ ਕਿਉਂ? ਭਗਵੰਤ ਮਾਨ ਸਾਹਿਬ ਤਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜ ਕੇ ਕਹਿੰਦੇ ਸੀ ਕਿ ਕਦੇ ਪੁਲਿਸ ਵੀ ਅਣਪਛਾਤੀ ਹੋਈ ਹੈ, ਕਿਉਂਕਿ ਅਗਰ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਦੀ ਤੈਨਾਤੀ ਹੈ, ਉਹ ਕਿਸੇ ਆਰਡਰਾਂ ਦੇ ਤਹਿਤ ਹੈ, ਉੱਥੇ ਜਿਹੜੇ ਪੁਲਿਸ ਅਫਸਰ ਨੇ, ਪੁਲਿਸ ਮੁਲਾਜ਼ਮ ਨੇ, ਉਹ ਬਾਈ ਨੇਮ ਹੋਣਗੇ, ਫਿਰ ਅਣਪਛਾਤੇ ਲੋਕਾਂ ਦੇ ਖਿਲਾਫ FIR ਕਿਉਂ? ਸਾਡਾ ਪੰਜਾਬ ਸਰਕਾਰ ਦੀ ਸਾਰੀ ਅਫਸਰਸ਼ਾਹੀ, ਏਡੀਜੀਪੀ ਰੈਂਕ ਦੇ ਅਫਸਰ ਖਨੌਰੀ ਬਾਰਡਰ ਦੇ ਉੱਤੇ ਸੀ, ਕੀ ਉਹਨਾਂ ਨੂੰ ਨਹੀਂ ਪਤਾ? ਕਿਉਂਕਿ ਉਹ ਤਾਂ ਰੂਟੀਨ ਦੇ ਵਿੱਚ ਗੱਲਬਾਤ ਕਰ ਰਹੇ ਨੇ ਕਿ ਹਰਿਆਣੇ ਵਾਲੇ ਪਾਸੇ ਕਿਹੜੇ ਅਫਸਰ ਤੈਨਾਤ ਹੈ। ਕੀ ਇਹਨੂੰ ਜਾਣ ਬੁੱਝ ਕੇ ਅਣਪਛਾਤੇ ਰੱਖਿਆ ਗਿਆ, ਖਾਲੀ ਰੱਖਿਆ ਗਿਆ, ਤਾਂ ਕਿ ਕੱਲ ਨੂੰ ਇਹਦੇ 'ਚ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨ ਆਗੂਆਂ ਨੂੰ ਨਾਮਜ਼ਦ ਕਰ ਦਿੱਤਾ ਜਾਵੇ? ਸੋ ਇਹ ਕਿਤੇ ਨਾ ਕਿਤੇ ਸ਼ੁਭਕਰਨ ਸਿੰਘ ਨੂੰ ਇਨਸਾਫ ਦੇਣ ਵਾਲੇ ਪਾਸੇ ਗੱਲ ਨਹੀਂ, ਕਿਉਂਕਿ ਇਹ ਦੋਨੇ ਚੀਜ਼ਾਂ, ਚਾਹੇ ਜ਼ੀਰੋ FIR ਹੋਵੇ, ਚਾਹੇ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਹੋਵੇ, ਕਿਉਂਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਆਪਣੇ ਪਰਚੇ 'ਚ ਇਹ ਕਹਿਣਾ ਚਾਹੁੰਦੀ ਹੈ ਕਿ ਪਤਾ ਹੀ ਨਹੀਂ ਕਿ ਕਤਲ ਹੋਇਆ ਕਿੱਥੇ ਤੇ ਪਤਾ ਹੀ ਨਹੀਂ ਕਿ ਕਤਲ ਕਿਹਨੇ ਕੀਤਾ। ਸੋ ਫਿਰ ਇਹ ਇਨਸਾਫ ਕਾਹਦਾ ਹੋਇਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅੱਜ ਤੁਸੀਂ ਪੰਜਾਬ ਨੂੰ ਜਵਾਬਦੇਹ ਹੋ, ਕਿਸਾਨਾਂ ਨੂੰ ਜਵਾਬਦੇਹ ਹੋ ਕਿ ਤੁਸੀਂ ਸ਼ਰੇਆਮ ਹਰਿਆਣਾ ਪੁਲਿਸ ਦਾ ਪੱਖ ਪੂਰਿਆ, ਹਰਿਆਣੇ ਦਾ ਪੱਖ ਪੂਰਿਆ ਤੇ ਤੁਸੀਂ ਆਪ ਮੰਨੇ, ਤੁਹਾਡੀ ਪੁਲਿਸ ਮੰਨੀ, ਤੁਹਾਡੀ ਸਰਕਾਰ ਮੰਨੀ ਕਿ ਇਹ ਘਟਨਾ ਪੰਜਾਬ ਦੇ ਵਿੱਚ ਨਹੀਂ ਹੋਈ। ਇਹਦੀ ਕੋਈ ਜਵਾਬਦੇਹੀ ਹੈ?
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।